ਉਦੋਂ ਕਿਸੇ ਕੰਮ ਨਹੀਂ।
Myself Gurdeep Singh Bhogal, advocate, ex EO। ਅੱਜ ਮੁਲਾਜ਼ਮ ਜਥੇਬੰਦੀਆਂ ਵੱਲੋਂ ਮੰਥਲੀ ਮੀਟਿੰਗ ਕੀਤੀ ਗਈ ਸੀ। ਇਸ ਮੀਟਿੰਗ ਸਭ ਤੋਂ ਵੱਡੀ ਅਚੀਵਮੈਂਟ ਇਹ ਹੈ ਕਿ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨ ਨਾਲ ਜਿਹੜੇ ਸਾਡੇ 4-5 ਮੁਲਾਜ਼ਮ ਸੀ ਨੇ, ਉਹਨਾਂ ਨੂੰ ਐਨੂਅਲ ਇੰਕਰੀਮੈਂਟ ਮਿਲੀ ਹੈ, ਜੋ ਕਿ ਉਹਨਾਂ ਦੀ ਰਿਟਾਇਰਮੈਂਟ ਦੇ ਡਿਊ ਸੀ। ਪਰ ਇਹ ਏਰੀਅਰ ਪਿਛਲੀ ਡੇਟ ਤੋਂ ਨਹੀਂ ਮਿਲਿਆ ਗਿਆ, ਸਿਰਫ ਕਰੰਟ ਦਿੱਤਾ ਗਿਆ ਹੈ। ਇਸ ਲਈ ਅਸੀਂ ਗੌਰਮੈਂਟ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਹੈ ਪਿਛਲੇ ਏਰੀਅਰ ਵੀ ਦਿੱਤਾ ਜਾਵੇ, ਇਹਨਾਂ ਦਾ ਕੇਸ ਹਮਦਰਦੀ ਨਾਲ ਵਾਚਿਆ ਜਾਵੇ। ਦੂਜੀ ਗੱਲ ਇਹ ਹੈ ਕਿ ਜਿਹੜਾ ਸਾਡਾ ਛੇਵਾਂ ਪੇ ਕਮਿਸ਼ਨ ਹੈ, 1/1/16 ਤੋਂ ਜਿਹੜਾ ਸਾਡਾ ਏਰੀਅਰ ਡਿਊ ਸੀਗਾ, ਉਹ 5.5 ਸਾਲਾਂ ਦਾ ਸੀ। ਉਹ ਗੌਰਮੈਂਟ ਨੇ ਹੁਣ ਥੋੜ੍ਹੀ ਉਹਦੇ ਵੱਲ ਧਿਆਨ ਦਿੱਤਾ ਹੈ ਅਤੇ ਉਹ ਕਿਸ਼ਤਾਂ 'ਚ ਦੇਣਾ ਸ਼ੁਰੂ ਕੀਤਾ ਹੈ। ਅਗਲੀ ਬੇਨਤੀ ਇਹ ਹੈ ਕਿ ਮੈਂ ਆਪਣਾ ਐਜ਼ ਏ ਐਡਵੋਕੇਟ ਚੈਨਲ ਬਣਾਇਆ ਹੈ, ਜਿਹਦੇ ਵਿੱਚ ਜਿਹਦਾ @educationpoweroflaw। ਇਹਦੇ ਵਿੱਚ ਮੈਂ ਮੈਕਸੀਮਮ ਉਹ ਗੱਲਾਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਸਾਡੀ ਪਬਲਿਕ ਹੈ, ਭੋਲੇ ਭਾਲੇ ਲੋਕ ਹੈ, ਉਹਨਾਂ ਨੂੰ ਖੁਦ ਨੌਲੇਜ ਹੋਵੇ ਵੀ ਪੁਲਿਸ ਦਾ ਕੀ ਰੋਲ ਹੈ, ਜੱਜ ਦਾ ਕੀ ਰੋਲ ਹੈ, ਐਡਵੋਕੇਟ ਦਾ ਕੀ ਰੋਲ ਹੈ, ਪਬਲਿਕ ਕਿੱਦਾਂ ਵੇਚਣਾ, ਛੋਟੇ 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 ਕਾਨੂੰਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਹੋਵੇ। ਇਸ ਲਈ ਮੈਂ ਇਹ ਹਰ ਹਫਤੇ ਇੱਕ ਜਾਂ ਦੋ ਵੀਡੀਓ ਪਾ ਰਿਹਾ। ਸਭ ਨੂੰ ਬੇਨਤੀ ਹੈ ਕਿ ਮੇਰਾ ਇਹ ਵੀਡੀਓ ਜਿਹੜੀ ਤੁਹਾਨੂੰ ਹੈ ਅਗਾਂਹ ਨੌਲੇਜ ਦੇਗਾ। Thank you, okay.
ਤੇ ਲੱਗਦਾ ਵੀ ਇਹ ਜਿਹੜਾ ਮਤਲਬ ਤੁਸੀਂ ਇਹ ਉਪਰਾਲਾ ਕੀਤਾ ਹੈ, ਤੁਹਾਡੇ ਇਹ ਜੋ ਯੂਨੀਅਨ ਹੈ, ਪੈਨਸ਼ਨਰਜ਼ ਯੂਨੀਅਨ ਹੈ, ਇਹਨੂੰ ਕੁਝ ਫਰਕ ਪਊਗਾ?
ਬਿਲਕੁਲ ਜੀ, ਸਮਾਜ ਸੇਵਾ ਵਾਲੇ ਕੰਮ ਹੈ। ਦੇਖੋ, ਜਿਹੜੇ ਬੱਚੇ LLB ਕਰ ਰਹੇ ਹੈ ਜਾਂ BA LLB ਕਰ ਰਹੇ ਹੈ, ਉਹਨਾਂ ਵਾਸਤੇ ਤਾਂ ਉਹ ਵਰਦਾਨ ਸਾਬਤ ਹੋਏਗਾ, ਪਰ ਜਿਹੜੇ ਸਾਡੇ ਆਮ ਮੁਲਾਜ਼ਮ ਹੈ ਜਾਂ ਆਮ ਪਬਲਿਕ ਹੈ, ਉਹਨੂੰ ਵੀ ਇਹਦਾ ਬਹੁਤ ਬੈਨੀਫਿਟ ਹੋਵੇਗਾ। ਉਹਨਾਂ ਨੂੰ ਆਪਣੇ ਰਾਈਟਸ ਬਾਰੇ, ਆਪਣੇ ਹੱਕਾਂ ਬਾਰੇ ਉਹਨਾਂ ਨੂੰ ਜਾਣਨ ਪਵੇਗਾ। Thank
monthly meeting ਹੁੰਦੀ ਹੈ ਵੈਲਫੇਅਰ ਐਸੋਸੀਏਸ਼ਨ ਦੀ। ਮੰਥਲੀ ਮੀਟਿੰਗ ਜੋ ਅਸੀਂ ਆਪਣੀ ਪ੍ਰੋਗਰੈਸ ਕਰਦੇ ਹਾਂ ਕੰਮਾਂ ਦੀ, ਇੱਕ ਤਾਂ ਉਹ ਕਰਦੇ ਹਾਂ ਅਤੇ ਮਤਲਬ ਜਿਹੜੇ ਰਿਟਾਇਰ ਕਰਮਚਾਰੀ ਹਨ, ਇਹਨਾਂ ਦੀਆਂ ਤਕਲੀਫਾਂ ਸੁਣਦੇ ਹਾਂ। ਉਹ ਤਕਲੀਫਾਂ ਦੂਰ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਇੰਕਰੀਮੈਂਟ ਕੇਸ ਸੀਗਾ, ਇਹ ਲੰਗੜਾ ਫੈਸਲਾ ਕਰ ਰਿਹਾ ਗੌਰਮੈਂਟ ਨੇ। ਰਿਟਾਇਰ ਬੰਦਾ ਹੋਇਆ 19 'ਚ, ਕਿਸ਼ਤ ਦੇ ਰਹੇ ਹਾਂ ਜੁਲਾਈ 24 ਤੋਂ ਦੇ ਰਹੇ ਹਾਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਫੈਸਲਾ ਜਿਸ ਤੋਂ ਬੰਦਾ ਰਿਟਾਇਰ ਹੋਇਆ, ਉਸ ਤੋਂ ਲਾਗੂ ਰਹਿ ਜਾਵੇ।
ਤੇ ਇਹ ਵਾਲਾ ਜੋ ਫੈਸਲਾ ਹੋਇਆ ਥੋੜਾ ਥੋੜਾ ਹਰ ਮਹੀਨੇ ਦੇਣ ਦਾ ਜਾਂ
ਇਹ ਇੱਕ ਲੰਗੜਾ ਫੈਸਲਾ ਕਰਿਆ ਪੰਜਾਬ ਸਰਕਾਰ ਨੇ। ਇਹ ਕਿਸੇ ਪੈਸਾ ਅਰਥ ਨਹੀਂ ਲੱਗੇਗਾ ਬੰਦੇ ਦਾ। ਜੇ ਬੰਦਾ ਕਿਸੇ ਨੂੰ ਪੈਸਾ ਇਕੱਠਾ ਮਿਲੇਗਾ, ਬੰਦਾ ਯੂਜ ਕਰੇਗਾ। ਬੰਦੇ ਨੂੰ ਘਰ ਕਈ ਪ੍ਰੋਬਲਮ ਆਉਂਦੀਆਂ, ਉਹ ਬੰਦਾ ਪੈਸਾ ਇਕੱਠਾ ਮਿਲ ਯੂਜ ਸਹੀ ਕਰਦਾ। ਲੰਗੜਾ ਫੈਸਲਾ, ਕਿਸ਼ਤ 2000 ਕਿਸ਼ਤ ਮਿਲੀ, 3000, ਕੀ ਫਾਇਦਾ ਉਹਦਾ? ਕੋਈ ਫਾਇਦਾ ਨਹੀਂ ਹੈ। ਇਸ ਸਰਕਾਰ ਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਵੀ ਇੱਕ ਮੁਸ਼ਤ ਪੈਸਾ ਦਿੱਤਾ ਜਾਵੇ, 4 ਮਹੀਨੇ 6 ਮਹੀਨੇ ਲੇਟ ਦਿੱਤਾ ਜਾਵੇ, ਪਰ ਦਿੱਤੇ ਇੱਕ ਮੁਸ਼ਤ ਦਿੱਤਾ ਜਾਵੇ ਪੈਸਾ। ਬਾਹਰ ਰਿਕੁਐਸਟ ਕਰਦੇ ਹਾਂ ਵੀ ਬੰਦਾ ਲਾਓ, ਸਰਵਿੰਗਾਂ ਮੰਗਾਓ ਤੇ ਏਰੀਅਰ ਬਣਾਓ ਸਾਡਾ 16 ਤੋਂ ਲੈ ਕੇ 21 ਤੱਕ। ਉਹ ਹੁਣ ਸਟਾਫ ਸੀ ਪੰਜ ਛੇ ਮੈਂਬਰ ਕਮੇਟੀ ਦੇ।
ਤੇ ਕਮੇਟੀ ਵੱਲੋਂ ਵੀ ਸਹਿਯੋਗ ਮਿਲਦਾ ਹੈ?
ਕਮੇਟੀ ਵੱਲੋਂ ਸਹਿਯੋਗ ਆਪਣੇ ਥੋੜ੍ਹੀ ਹਿੰਮਤ ਨਾਲ ਲੈਂਦਾ। ਵੈਸੇ ਕਮੇਟੀ ਤੋਂ ਸਹਿਯੋਗ ਪੂਰਾ ਮਿਲਦਾ ਨਹੀਂ ਸਾਨੂੰ, ਆਪਣੀ ਹਿੰਮਤ ਕਰਕੇ ਅਸੀਂ ਕੰਮ ਕੁਮ ਕਰਾ ਲੈਂਦੇ ਸਟਾਫ ਦੇ। ਵੈਸੇ ਈਓ ਦਿਲੋਂ ਨਹੀਂ ਚਾਹੁੰਦਾ ਈਓ ਵੀ ਇਹਨਾਂ ਦਾ ਕੋਈ ਕੰਮ ਕਰੇ। ਈਓ ਨੂੰ ਕਹਿੰਦੇ ਆ ਵੀ ਬਜ਼ੁਰਗ ਹੈ ਸਾਡੇ, ਲੇਡੀਜ਼ ਹੈ, ਨਹੀਂ ਚੜ੍ਹ ਸਕਦੀਆਂ ਕੋਠੇ 'ਤੇ। ਈਓ ਨੂੰ ਫਿਰ ਅਪੀਲ ਕਰਦੇ ਆ ਵੀ ਸਾਨੂੰ ਕਮਰਾ ਦੇ ਦਿਓ, ਗਰਮੀਆਂ ਦੇ ਦਿਨ ਹੈ, ਕੱਲ੍ਹ ਨੂੰ ਕਿਸੇ ਦਾ ਕੋਈ ਕੁਛ ਹੋ ਗਿਆ, ਮੁਸ਼ਕਲ ਹੋ ਜਾਊਗਾ। ਈਓ ਨੂੰ ਪੰਜ ਛੇ ਮੈਂ ਡੈਪੂਟੇਸ਼ਨ ਮਿਲਦੇ ਆ, ਅਸੀਂ ਜਾ ਕੇ ਈਓ ਅੱਗੇ ਮੰਗਾਂ ਰੱਖਦੇ ਹਾਂ, ਇੱਕ ਬਕਾਇਆ ਦੀ, ਇੱਕ ਇਹ ਕਮਰੇ ਦੀ। ਦੇਖਦੇ ਹਾਂ ਈਓ ਸਾਹਿਬ ਕੀ ਕਹਿੰਦੇ ਆ।
ਵਿੱਚ ਮੰਥਲੀ ਮੀਟਿੰਗ ਸਾਡੀ ਹੁੰਦੀ ਹੈ, ਉਹਦੇ ਵਿੱਚ ਮੁਲਾਜ਼ਮਾਂ ਦਾ 21/16 ਤੋਂ ਜਿਹੜਾ ਬਣਦਾ ਏਰੀਅਰ ਹੈ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਉਹ ਦੇਣਾ ਚਾਹੀਦਾ ਹੈ। ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ ਦੇ ਦਿੱਤਾ ਹੈ। ਲੋਕਲ ਬਾਡੀਜ਼ ਗੌਰਮੈਂਟ ਦੇ ਮੁਲਾਜ਼ਮਾਂ ਦਾ ਜਿਹੜਾ ਏਰੀਅਰ ਹੈ, ਉਹ ਵੀ ਲੈਟਰ ਇਸ਼ੂ ਹੋ ਗਿਆ। ਇਹਦੀ ਜੱਦੋ-ਜਹਿਦ ਵਾਸਤੇ ਅਸੀਂ ਇੱਕ ਲੈਟਰ ਵੀ ਦੇ ਕੇ ਆਏ ਹਾਂ, 9 ਤਰੀਕ ਨੂੰ, 9/5/2025 ਨੂੰ ਡਿਪਟੀ ਆਫਿਸ ਦੇ ਕੇ ਆਏ ਹਾਂ। ਉਹਦੇ ਏਰੀਅਰ ਦੇ ਬਾਰੇ ਵੀ ਕਲੀਅਰ ਕੀਤਾ ਹੈ ਕਿ 21/16 ਦਾ ਇਹ ਬਣਦਾ ਏਰੀਅਰ ਦਿੱਤਾ ਜਾਵੇ। ਉਹ ਬਿੱਲ ਬਣਨ ਚਾਲੂ ਹੋ ਗਿਆ। ਬਾਕੀ ਮੁਲਾਜ਼ਮਾਂ ਜਿਹੜਾ ਇਨਕਰੀਮੈਂਟ ਸੀਗਾ, ਉਹ ਵੀ ਉਹਨਾਂ ਨੂੰ ਇਨਕਰੀਮੈਂਟ ਲੱਗ ਚੁੱਕਿਆ। ਚਾਰ ਪੰਜ ਮੁਲਾਜ਼ਮ ਰਹਿੰਦੇ ਸੀਗੇ, ਉਹਨਾਂ ਦੇ ਏਰੀਅਰ ਵੀ ਆ ਗਿਆ ਜਿਹੜਾ ਬਕਾਇਆ ਬਣਦਾ ਸੀਗਾ। ਬਾਕੀ ਸਾਡੀ ਜੱਦੋ-ਜਹਿਦ ਹੈ ਪੰਜਾਬ ਸਰਕਾਰ ਨੂੰ ਕਿ ਵੀ ਜਿਹੜਾ ਏਰੀਅਰ ਹੈ, ਇਹ ਕਿਸ਼ਤਾਂ ਵਾਈਜ਼ ਕਰ ਰਹੇ ਆ। ਇਹ ਕ੍ਰਾਈਟੇਰੀਆ ਬਣਾ ਦਿੱਤਾ ਇਹਨਾਂ ਨੇ, ਜਿਹੜੇ 15 ਸਾਲ ਤੋਂ ਪਹਿਲਾਂ ਹੈ ਉਹਨਾਂ ਨੂੰ ਤੁਸੀਂ 12 ਕਿਸ਼ਤਾਂ ਦੇਣਾ, ਜਿਹੜੇ ਉਸ ਤੋਂ ਬਾਅਦ ਹੈ ਉਹਨਾਂ ਨੂੰ 16 ਕਿਸ਼ਤਾਂ ਦੇਣਾ। ਸਾਡੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਇਹ ਮੰਗ ਹੈ ਕਿ ਮੁਲਾਜ਼ਮਾਂ ਨੂੰ ਬਣਦਾ ਏਰੀਅਰ ਇੱਕ ਮੁਸ਼ਤ ਦੇਣ ਦੀ ਕਿਰਪਾਲਤਾ ਕੀਤੀ ਜਾਵੇ, ਕਿਉਂਕਿ ਬਾਰ-ਬਾਰ ਇਸ ਚੱਕਰਾਂ ਵਿੱਚ ਨਾ ਪਵੇ। ਮੁਲਾਜ਼ਮਾਂ ਨੂੰ ਏਰੀਅਰ ਜਿਹੜਾ ਬਣਦਾ ਉਹਦਾ ਸਹੀ ਇਸਤੇਮਾਲ ਉਹ ਕਰ ਸਕਣ, ਇਹ ਪੰਜਾਬ ਸਰਕਾਰ ਨੂੰ ਅਪੀਲ ਹੈ। ਧੰਨਵਾਦ।